ਨਾਨਕੇ ਪਰਿਵਾਰ ਵੱਲੋਂ ਅੱਜ ਆਇਆ ਸੰਧਾਰਾ, ਯਾਨੀ ਕਿ ਮੇਰੇ ਮਾਮੀ ਜੀ ਹੁਣੀ ਪਿੰਡ ਲੋਪੋ ਤੋਂ ਮੇਰੇ ਪਿੰਡ ਜੈਤਵਾਲ ਮੇਰੀ ਮਾਤਾ ਦਾ, ਮੇਰੇ ਮਦਰ ਦਾ ਸੰਧਾਰਾ ਲੈ ਕੇ ਆਏ ਆ। ਬੜਾ ਖੁਸ਼ੀ ਵਾਲਾ ਤੇ ਬੜਾ ਚਾਅ ਵਾਲਾ ਦਿਨ ਹੁੰਦਾ, ਛੋਟੇ ਹੁੰਦਿਆਂ ਤੋਂ ਲੈ ਕੇ ਤੇ ਅੱਜ ਵੀ ਉਨਾ ਹੀ ਚਾਅ ਸੀ। ਵੀਡੀਓ ਬਣਾਉਣ ਦੇ ਦੋ ਮਕਸਦ ਨੇ। ਪਹਿਲਾ ਮਕਸਦ ਇਹ ਆ ਵੀ ਆਪਣਾ ਜੋ ਪੰਜਾਬੀ ਸੱਭਿਆਚਾਰ ਆ, ਜੋ ਰੀਤੀ ਰਿਵਾਜ ਆ, ਇਹਨੂੰ ਸਾਂਭਣ ਵਾਸਤੇ ਮੈਨੂੰ ਵੀਡੀਓ ਪਾਉਣ ਲਈ ਮਨ ਕੀਤਾ ਤੇ ਮੈਂ ਵੀਡੀਓ ਪਾਈ, ਸਾਂਝੀ ਕੀਤੀ ਤੁਹਾਡੇ ਨਾਲ ਖੁਸ਼ੀ ਆਪਦੀ। ਦੂਜਾ ਦੇਖੋ ਵੀ ਪੀਪੇ ਦੀ ਪੈਕਿੰਗ ਮੋਮੀ ਗਾਗੇ ਨਾਲ ਖੋਲੀ ਜਾ ਰਹੀ ਆ, ਇਹ ਇੰਨਾ ਪੈਕ ਹੋ ਕੇ ਆਇਆ ਕਿਵੇਂ ਆ? ਇਹ ਸੰਧਾਰੇ ਵਾਲਾ ਪੀਪਾ ਬਣਿਆ ਬਣਾਇਆ ਪੈਕ ਕਰਾ ਕੇ ਲਿਆਂਦਾ ਗਿਆ ਮੇਰੇ ਵੱਡੇ ਭਰਾ ਜਿੰਮੀ ਕੋਲੋਂ। ਜੀ ਹਾਂ, ਪਿੰਡ ਮੌੜ ਕਲਾਂ ਦੇ ਵਿੱਚ ਭਰਾ ਜਿੰਮੀ ਨਿਊ ਜਨਤਾ ਡੇਅਰੀ ਦੇ ਫਰਮ ਦੇ ਨਾਂ ਦੇ ਉੱਤੇ ਕੰਮ ਕਰਦਾ, ਭਰਾ ਦੀ ਡੇਅਰੀ ਆ। ਭਰਾ ਦਾ ਜੋ ਹੁਣ ਮੇਨ ਕੰਮ ਚੱਲ ਰਿਹਾ ਉਹ ਇਹ ਆ, ਆਪਣੇ ਕੋਲੇ ਜਾਂ ਟਾਈਮ ਨਹੀਂ ਹੁੰਦਾ ਜਾਂ ਕੋਈ ਵੀਰ ਭੈਣ ਭਰਾ ਬਾਹਰ ਬੈਠੇ ਆ, ਸੰਧਾਰਾ ਦੇਣ ਨਹੀਂ ਜਾ ਸਕਦੇ, ਤੁਸੀਂ ਐਡਰੈਸ ਦੇਣਾ, ਔਨਲਾਈਨ ਪੇਮੈਂਟ ਕਰਨੀ ਹੈ, ਫੁੱਲ ਪੈਕਿੰਗ ਦੇ ਨਾਲ ਦੇਸੀ ਘਿਓ ਦੇ ਸ਼ੁੱਧ ਤੇ ਵਧੀਆ ਤੇ ਨੈਕਸਟ ਲੈਵਲ ਟੇਸਟ ਵਾਲੇ ਜੋ ਬਿਸਕੁਟ ਆ, ਕਹਿ ਦਈਏ ਸੰਧਾਰਾ, ਤੁਹਾਡੇ ਜਿੱਥੇ ਤੁਸੀਂ ਘਰੇ ਜਿਹੜੇ ਐਡਰੈਸ ਤੇ ਭੇਜਣਾ, ਵਿੱਚ ਸੌ ਰੁਪਈਆ ਸ਼ਗਨ ਪਾ ਕੇ ਫੁੱਲੀ ਪੈਕਿੰਗ ਘੈਂਟ ਕਰਕੇ ਦੇਸੀ ਘਿਓ ਦੇ ਬਿਸਕੁਟ ਪੈਕ ਕਰਕੇ ਪੀਪਾ ਘਰੇ ਪਹੁੰਚ ਜਾਊਗਾ। ਯਾਨੀ ਕਿ ਔਨਲਾਈਨ ਸੰਧਾਰੇ ਦਾ ਆਰਡਰ ਦੇਣ ਵਾਸਤੇ ਭਰਾ ਜਿੰਮੀ ਨੂੰ ਕੰਟੈਕਟ ਕਰ ਸਕਦੇ ਹੋ, ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ, ਫੁੱਲ ਐਡਰੈਸ ਦੇ ਕੇ ਭਰਾ ਨੂੰ ਭੇਜ ਕੇ ਪੇਮੈਂਟ ਕਰਕੇ, ਬਸ ਤੁਹਾਡਾ ਕੰਮ ਆ ਪੇਮੈਂਟ ਕਰਨਾ, ਭਰਾ ਜਿੰਮੀ ਦਾ ਕੰਮ ਆ ਸਹੀ ਥਾਂ ਤੇ ਸਹੀ ਜਗ੍ਹਾ ਤੇ ਸੰਧਾਰਾ ਪਹੁੰਚਾਉਣਾ।